ਲਓ ਜੀ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਹਾਡਾ ਆਪਣਾ Charna. ਤੇ ਇੱਕ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਤੇ ਵੀ ਆਪਣਾ ਜਿਹੜਾ ਫੋਨ ਨੰਬਰ ਹੈ 9781343917, 9781343917 ਆਪਣਾ ਫੋਨ ਨੰਬਰ ਹੈ। ਇੱਕ ਜਿਹੜੇ ਬਾਈ ਸਾਨੂੰ ਆਪਾਂ ਨੂੰ comment ਕਰਦੇ ਆ, ਤੁਹਾਨੂੰ ਪਤਾ ਹੀ ਹੈ ਜੀ, ਮੋਨਾ ਜੀ USA ਤੋਂ ਤੇ ਬਲਵਿੰਦਰ ਸਿੰਘ ਜੀ USA ਤੋਂ, ਇਹ ਸਾਨੂੰ comment ਕਰਦੇ ਆ। ਤੇ ਇੱਕ ਸੁਮਨ ਗੁਪਤਾ ਪੰਜੌਰ ਤੋਂ ਤੇ ਹਰਮੇਲ ਸਿੰਘ ਬੰਤ ਸਿੰਘ ਹੰਡਾਇਆ ਪਿੰਡ ਤੇ ਚਮਕੌਰ ਸਿੰਘ ਬਲੂੰਦੀ ਪਿੰਡ, ਪਰਮਿੰਦਰ ਕੌਰ ਪਿੰਡ ਪੂਨਾ ਜ਼ਿਲ੍ਹਾ ਲੁਧਿਆਣਾ, ਕੁਲਦੀਪ ਕੌਰ ਸੰਧੂ ਪਿੰਡ ਸਾਹਪੁਰ, ਸਿਮਰਜੀਤ ਕੌਰ ਪਿੰਡ ਪਟਿਆਲਾ, ਮਨਵਿੰਦਰ ਕੌਰ, ਕਰਮ ਸਿੰਘ ਵੱਲਾ, ਹਰਮੇਲ ਸਿੰਘ ਪਿੰਡ ਹੰਡਾਇਆ, ਜਗਸੀਰ ਸਿੰਘ ਗਿੱਲ ਜੈਲਦਾਰ, ਸਰਨ ਕੌਰ ਪਿੰਡ ਜਲੰਧਰ ਤੋਂ, ਹਰਦੇਵ ਸਿੰਘ ਹੁਸ਼ਿਆਰਪੁਰ ਪਿੰਡ, ਮਲਕੀਤ ਸਿੰਘ ਟਾਹਲੀਆਂ, ਹਰਜਿੰਦਰ ਸਿੰਘ ਪਿੰਡ ਘੋਗਾ ਜ਼ਿਲ੍ਹਾ ਅੰਮ੍ਰਿਤਸਰ, ਸੁਮਨ ਕੌਰ ਪਿੰਡ ਵਾਸੀਆਂ, ਸਿਮਰਨਜੀਤ ਕੌਰ ਜ਼ਿਲ੍ਹਾ ਕਪੂਰਥਲਾ ਪਿੰਡ ਭੁਲੱਖ, ਬਾਬਾ ਇਕਬਾਲ ਸਿੰਘ ਨਵੇਂ ਚੰਦ ਜ਼ਿਲ੍ਹਾ ਮੋਗਾ, ਸਰਜੀਤ ਸਿੰਘ, ਦਰਸ਼ਨ ਸਿੰਘ ਸੰਗਤਪੁਰਾ ਸਾਹਿਬ ਵਾਲਾ ਭੱਟੀ, ਕਰਮ ਸਿੰਘ ਵੱਲਾ, ਹਰਸਿਮਰਨ ਕੌਰ, ਮੋਹਿਤ ਕੁਮਾਰ, ਧਰਮਪਾਲ ਸਿੰਘ, ਸੀਮਾ ਰਾਣੀ ਜਲੰਧਰ, ਚੜ੍ਹਤ ਸਿੰਘ ਸੋਨੀ, ਲਵਦੀਪ ਸੋਨੀ ਸੂਰਤਗੜ੍ਹ, ਹਰਜਿੰਦਰ ਕੌਰ ਜਗਤਾਰ ਸਿੰਘ, ਮੱਖਣ ਰਾਮ ਭਾਰ ਸਿੰਘ ਪੁਰਾ, ਅਮਰੀਕ ਬਰਿਆੜ ਸਰਨ ਗੰਗਾਨਗਰ, ਪਿਆਰ ਕੌਰ ਸਰਪੰਚਣੀ ਵੇਰਕਾ, ਕੁਲਦੀਪ ਕੌਰ ਅਨੰਦਪੁਰ ਸਾਹਿਬ, ਮਨਮੋਹਨ ਸਿੰਘ ਫਤਿਹਗੜ੍ਹ ਸਾਹਿਬ, ਜਗਦੀਸ਼ ਕੌਰ ਪਿੰਡ ਸੰਧੂ, ਬਾਬਾ ਇਕਬਾਲ ਨਵੇਂ ਚੰਦ ਮੋਗਾ, ਨਿਮਰਤ ਕੌਰ ਚੌਂਕ, ਸ਼ੁਭਦੀਪ ਗਿੱਲ, ਗੁਰਸੇਵਕ ਸਿੰਘ ਨੈਣੇਵਾਲਾ, ਬਲਵਿੰਦਰ ਕੌਰ ਜੰਡਿਆਲਾ ਗੁਰੂ, ਜੱਗੀ ਛਾਬੜਾ, ਸੀਮਾ ਜੀ ਪਿੰਡ ਜਲੰਧਰ ਕੋਟਕਪੂਰਾ, ਤਲਵੰਡੀ ਰਾਏਸਰ, ਸਿੰਦਰਪਾਲ ਕੌਰ ਪਿੰਡ ਜੰਗੀ ਰਾਣਾ, ਸੁਖਦੇਵ ਸਿੰਘ ਕੋਮਕਲਾਂ, ਰਣਜੀਤ ਕੌਰ, ਜਗਸੀਰ ਸਿੰਘ ਕੋਟਕਪੂਰਾ, ਕਾਂਤਾ ਦੇਵੀ, ਅਮਰਜੀਤ ਕੌਰ ਪਟਿਆਲਾ, ਅਦਰਸ ਕਨੌਲੀ, ਕਿਰਨ ਕੌਰ ਕੇਵਲ ਤੋਂ, ਬਲਵਿੰਦਰ ਸਿੰਘ ਟੋਡੀ ਪਿੰਡ ਭੁੱਲਰ, ਜਗਰਾਜ ਸਿੰਘ ਭੁੱਲਰ, ਰਾਜਪ੍ਰੀਤ ਸ਼ਰਮਾ ਬਠਿੰਡੇ ਤੋਂ, ਕੁਲਦੀਪ ਗੁਪਤਾ, ਓਮ ਗੁਪਤਾ ਲੁਧਿਆਣਾ, ਗੁਰਮੀਤ ਕੌਰ ਡੱਬਵਾਲੀ, ਜਸਪਾਲ ਕੌਰ ਲੁਧਿਆਣਾ, ਹਰਜਿੰਦਰ ਕੌਰ ਤੇ ਜਗਤਾਰ ਸਿੰਘ, ਸਤਪਾਲ ਸ਼ਰਮਾ ਰਾਜਸਥਾਨ, ਡਾਕਟਰ ਬਲਬੀਰ ਸਿੰਘ, ਰਣਜੀਤ ਰਾਜਕੁਮਾਰ ਮਾਨਸਾ, ਰਾਏ ਜੱਟ, ਪਾਲ ਸਿੰਘ ਪਟਿਆਲਾ, ਦੀਪ ਰੋਡ ਕਰੀਆ ਵਰਕਸ਼ਾਪ ਇਹਨਾਂ ਦੀ, ਚਮਕੌਰ ਸਿੰਘ ਪਿੰਡ ਬਲੂੰਦੀ ਅਹਿਮਦਗੜ੍ਹ, ਪਾਲ ਕਰਿਆਨਾ ਸਟੋਰ, ਰਾਜਕੁਮਾਰ ਮਾਨਸਾ ਸਰੀਏ ਵਾਲਾ, ਰਣਜੀਤ ਸੋਨੀ ਟੇਲਰ, ਬੰਟੂ ਸਿੰਘ, ਮੁਹੰਮਦ ਸਿੰਘ ਆਗਰਾ, ਰਿੰਕਾ ਸਿੰਘ ਤੇ ਜਸਪਾਲ ਸਿੰਘ ਪਿੰਡ ਦਾਦੂਵਾਲ, ਅਮਰ ਸਿੰਘ ਪਿੰਡ ਖੈਰੀਵਾਲ, ਖੈਰੀਗੜ੍ਹ ਯੂਪੀ, ਪਾਲ ਸਿੰਘ ਬਟਾਲਾ, ਕੁਲਵਿੰਦਰ ਸਿੰਘ ਬਟਾਲਾ, ਸੁਸ਼ਮਾ ਜੀ ਨਾਭੇ ਤੋਂ ਤੇ ਰੋਬਨ ਮਸੀਹ ਗੁਰਦਾਸਪੁਰ, ਗੁਰਤੇਜ ਸਿੰਘ ਲਾਲ ਭੇਖੀ ਪਿੰਡ ਹੈ ਇਹ ਕੋਈ, ਪਿਆਰਾ ਲਾਲ ਬੁਢਲਾਡਾ ਤੇ ਡਾਕਟਰ ਸੁਖਰਾਜ ਸਿੰਘ ਪਿੰਡ ਥਰਾਜ ਜ਼ਿਲ੍ਹਾ ਮੋਗਾ, ਮੱਖਣ ਸਿੰਘ ਢਿੱਲੋਂ, ਬਲਤੇਜ ਸਿੰਘ ਢਿੱਲੋਂ, ਹਰਮਿੰਦਰ ਸਿੰਘ ਕਾਲਾ ਲੁਧਿਆਣਾ ਨਾਹਰਾ ਪਿੰਡ, ਮਨਮੋਹਨ ਲਾਲ ਨੋਇਡੀ ਯੂਪੀ।
ਨੋਇਡਾ ਯੂਪੀ।
ਨੋਇਡਾ ਯੂਪੀ, ਸੁਖਦੇਵ ਸਿੰਘ ਕੂਮਕਲਾਂ, ਗੁਰਦੇਵ ਸਿੰਘ ਦੇਵ ਜੰਡਿਆਲਾ ਗੁਰੂ, ਅਮਰਜੀਤ ਸਿੰਘ ਪਿੰਡ ਮਜੀਠਾ, ਸੁਰਿੰਦਰ ਮੰਦਰ ਸਿੰਘ, ਸੁਰਿੰਦਰ ਮੰਦਰ ਸਿੰਘ ਵੀ ਕਹਿੰਦੇ ਆ, ਜਵੰਦਾ ਪਿੰਡ ਸਿਵੀਆ, ਦੀਪ ਕੁਮਾਰ ਫਰੀਦਕੋਟ, ਪਰਮਿੰਦਰ ਕੌਰ ਪੂਨਾ, ਨਵਦੀਪ ਕੌਰ ਪਿੰਡ ਭੁੱਲ ਜ਼ਿਲ੍ਹਾ ਮੋਗਾ, ਬੰਟੂ ਸਿੰਘ ਮਨੁੱਖਤਾ ਲੈਬ, ਜਸਵਿੰਦਰ ਕੌਰ ਪਿੰਡ ਚਮਿਆਰੀ ਡਿਸਟ੍ਰਿਕਟ ਜਲੰਧਰ, ਕੁਲਦੀਪ ਸਿੰਘ, ਮਨਦੀਪ ਸਿੰਘ, ਪਰਮਜੀਤ ਸਿੰਘ, ਹਰਮੇਲ ਸਿੰਘ, ਨਿਰਮਲ ਸਿੰਘ, ਚਰਨਜੀਤ ਕੌਰ ਦਾਨਗੜ੍ਹ, ਇੰਦਰਜੀਤ ਥਰਾਜ, ਬਲਬੀਰ ਕੌਰ ਸੰਧੂ ਸਰਸਾ ਜ਼ਿਲ੍ਹਾ, ਗੁਰਮੇਲ ਸਿੰਘ ਰਾਜਸਥਾਨ ਪਿੰਡ 9 LLPM, Amanpreet Singh Sekhon, Sandeep Singh ਪਿੰਡ ਮੋਹਰ ਸਿੰਘ ਵਾਲਾ, ਅਮਨਦੀਪ ਕੌਰ ਪਿੰਡ ਚੱਕ ਵਾਲਾ, ਪਰਮਜੀਤ ਸਿੰਘ ਗ੍ਰੰਥੀ ਪਿੰਡ
ਗਹਿਰੀਆ, ਗਹਿਰੀਆ।
ਗਹਿਰੀਆ, ਗੁਰਾਇਆ, ਗੁਰਾਇਆ।
ਗੁਰਾਇਆ, ਸੌਰੀ, ਹਾਂ, ਗੁਰਾਇਆ।
ਸਰਬਜੀਤ ਸਿੰਘ ਪਿੰਡ ਬਲਟੋਆ, ਗੁਰਮੇਲ ਸਿੰਘ ਕਾਲੇ ਮਾਜਰਾ, ਪਿੰਕੂ ਸਿੰਘ ਮਾਊਆਣਾ, ਜਸਵੀਰ ਸਿੰਘ ਗੁਰਦਾਸਪੁਰ ਭੋਲੇ ਕੇ, ਮੋਹਨ ਸਿੰਘ ਬਰਨਾਲਾ BK ਮਾਲ ਬਰਨਾਲਾ ਤੇ ਅਮਰਜੀਤ ਕੌਰ ਜੱਜਲ, ਪਰਮਜੀਤ ਸਿੰਘ ਗ੍ਰੰਥੀ ਗੁਰਾਇਆ, ਸਰਬਜੀਤ ਕੌਰ ਢਿੱਲੋਂ ਪਿੰਡ ਨਿਹਾਲਾ ਤੇ ਬਲਦੇਵ ਸਿੰਘ ਪਿੰਡ ਤੂਤ, ਸਿਮਰਜੀਤ ਕੌਰ ਤਾਮਕੋਟ, ਅਮਰਦੀਪ ਕੌਰ USA ਤੇ ਬਲਵੰਤ ਸਿੰਘ
ਡੱਕਰੂ।
ਡਕਰੂ, ਮੱਖਣ ਰਾਮ ਤਾਰ ਸਿੰਘਪੁਰਾ, ਜੈ ਕਿਸ਼ਨ ਸੰਤੋਸ਼ ਰਾਣੀ ਤੇ ਸੇਖੜਵਾਲਾ, ਕੁਲਦੀਪ ਕੌਰ ਚੁਬਕੀ, ਹਰਨੇਕ ਸਿੰਘ ਗੋਗਾ ਪਿੰਡ ਸਧਾਰਨ, ਹਰਤੇਜ ਸਿੰਘ ਗੋਗਾ ਪਿੰਡ ਫਾਜ਼ਿਲਕਾ, ਬੋਰਵਾਲਾ ਮਿਸਤਰੀ ਹੈ ਤੇ ਗੁਰਪ੍ਰੀਤ ਗੁਰੂਸਰ ਭਰਪੂਰ ਧੂਰੀ, ਗੁਰਦੀਪ ਸਿੰਘ ਮੱਲਾਪੁਰ, ਗੁਰਦੀਪ ਸਿੰਘ ਰਤਨ, ਸੁਮਨ ਗੁਪਤਾ ਪੰਜੌਰ, ਦਿਲਜਾਨ ਕੌਰ ਪੋਤਾ ਮੋਹਦੀਪ ਸਿੰਘ, ਜੀਵਨਜੋਤ ਕੌਰ ਜਗਦੇਵ ਸਿੰਘ, ਰਣਜੀਤ ਕੌਰ ਦਰਸ਼ਨ ਸਿੰਘ ਭੱਟੀ ਸੰਗਤਪੁਰਾ, ਮੋਹਨ ਲਾਲ ਪਿੰਡ ਜੀਵਨ ਸਿੰਘ ਵਾਲਾ, ਗੁਰਮੀਤ ਸਿੰਘ ਪਿੰਡ ਸਿਵੀ ਵਾਲਾ, ਦਲਜੀਤ ਸਿੰਘ ਨੰਬਰਦਾਰ ਪਿੰਡ ਲੋੜਾ ਨਿਵਾਸ, ਹਰਦੇਵ ਸਿੰਘ ਬੀਰੇਵਾਲਾ ਕਲਾਂ, ਬਲਬੀਰ ਸਿੰਘ ਸੋਧ ਪਿੰਡ ਦਾਣੇਵਾਲ, ਸਰਬਜੀਤ ਕੌਰ ਢਿੱਲੋਂ ਨਾਨ, ਗੁਰਮੀਤ ਕੌਰ ਪਿੰਡ ਕਣਕਵਾਲ ਤੇ ਭੰਗ ਭੰਮੇ ਕਲਾਂ, ਭੰਗ ਆ ਭੰਮੇ ਕਲਾਂ। ਤੇ ਇੱਕ ਬਾਈ ਇਹ ਕੈਨੇਡਾ ਵਾਲੇ ਆ ਤੇ ਲਖਵੀਰ ਸਿੰਘ ਪਿੰਡ ਨਸੂੜੀ ਜ਼ਿਲ੍ਹਾ ਜਲੰਧਰ ਤੋਂ, ਇਹਨਾਂ ਦਾ ਅਸੀਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜੇ ਇੰਨੇ ਦੂਰ ਬੈਠੇ ਵੀ ਸਾਡੇ ਨਾਲ ਜੁੜੇ ਹੋਏ ਆ। ਜਸਵਿੰਦਰ ਕੌਰ ਪਿੰਡ ਚਮਿਆਰੀ ਜਲੰਧਰ, ਭੁੱਲਰ ਸਾਹਿਬ ਟਰੱਕ ਡਰਾਈਵਰ, ਬਾਬਾ ਨਿਰਮਲ ਸਿੰਘ ਇਕਬਾਲਪੁਰਾ ਲਹਿਰਾ ਗਾਗੇ ਤੋਂ, ਭੰਗੂ ਬੇਬੇ ਆ ਕੋਈ ਇਹ ਬੇਬੇ ਜਿਹਨੂੰ ਭੰਗੂ ਕਹਿੰਦੇ ਆ। ਬੇਬੇ ਜੀ, ਅਸੀਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਤੁਹਾਡਾ comment ਵੀ ਡੇਲੀ ਆਉਂਦਾ, ਬਹੁਤ ਬਹੁਤ ਧੰਨਵਾਦ ਕਰਦੇ ਬੇਬੇ ਭੰਗੂ। ਤਰਨ ਤਾਰਨ ਗੁਰਸੇਵਕ ਸਿੰਘ ਗੋਟੇਕਾ ਤੇ ਗੁਰਸੇਵਕ ਸਿੰਘ ਪਟਿਆਲੇ ਤੋਂ, ਸੋਮਨ ਗੁਪਤਾ ਤੋਂ ਗੁਪਤਾ, ਹਾਂ ਸੋਮਨ ਗੁਪਤਾ ਪਰਜੌਰ, ਬਹੁਤ ਬਹੁਤ ਧੰਨਵਾਦ ਜੀ।
ਹੁਣ ਆਹ comment ਨੇ ਵੀਡੀਓ ਵਾਲੇ ਤਲਵਿੰਦਰ ਕੌਰ, ਜਸਵੀਰ ਕੌਰ, ਗਗਨਦੀਪ ਸਿੰਘ, ਜਸਵੀਰ ਜੱਗੀ ਚਹਿਲ, ਕੋਸ਼ਵੀਰ ਸਿੰਘ, ਜੇਐਸ ਸ਼ੋਟ, ਜਸਵਿੰਦਰ ਸਿੰਘ ਤੇ ਸੁਰਿੰਦਰ ਗਿੱਲ, ਹਬੀਬ ਚੌਧਰੀ ਤੇ ਪਾਲ ਸਿੰਘ, ਕੁਲਵੰਤ ਭੁੱਲਰ, ਸਰਜੀਤ ਸਿੰਘ ਤੇ ਲਖਵੀਰ ਸਿੱਧੂ ਤੇ ਹੈਗਾ ਆਪਣਾ ਮਮਤਾ ਰਾਣੀ ਤੇ ਸੁਖਦੇਵ ਸਿੰਘ ਤੇ ਸੋਨਮ ਬਾਲਾ, ਮਨਜੀਤ ਕੌਰ, ਕੁਲਵੰਤ ਸਿੰਘ, ਕੁਲਵੰਤ ਕੌਰ, ਸੌਰੀ ਕੁਲਵੰਤ ਕੌਰ ਤੇ ਬਲਵਿੰਦਰ ਸਿੰਘ ਮੰਡੇਰ, ਮਨਜੀਤ ਕੌਰ। ਇਹ ਹੈਗਾ ਕਿ ਦੋ ਨਾਂ ਨੇ, ਇਹਨਾਂ ਦਾ ਨਾਂ ਹੈਗਾ ਗੁਰਪ੍ਰੀਤ ਸਿੰਘ ਦੁਬਈ ਤੋਂ, ਕਪਤਾਨ ਸਾਹਿਬ ਤੇ ਆਇਸ਼ਾ ਭੁੱਲਰ। ਤੇ ਅੱਗੇ ਆ ਗਿਆ ਗੁਰਦੇਵ ਸਿੰਘ, ਲਵਜੋਤ ਸਿੰਘ, ਸ਼ਲੀਕਾ ਸੈਣੀ ਤੇ ਕਮਲੇਸ਼ ਕੁਮਾਰੀ, ਸਿਵਨ ਬਾਲਾ, ਸਿਮਰਜੀਤ ਕੌਰ, ਹਰਪਾਲ ਸਿੰਘ, ਸੋਮਨਾਥ ਤੇ ਜਸਵੀਰ ਕੌਰ ਤੇ ਸਤਵਿੰਦਰ ਕੌਰ, JS shorts, Inderjit Singh ਤੇ ਮਨਪ੍ਰੀਤ ਕੌਰ, ਜੋਬਨ, ਸਰਜੀਤ ਕੌਰ, ਗੁਰਵਿੰਦਰ ਕੌਰ ਕਪੂਰ,
ਤੇ ਇੱਕ ਸੋਨਾ ਤੁੰਗ ਵਾਲੀ ਤੇ ਲਾਭ ਦੰਦੀਵਾਲ, ਇਹਨਾਂ ਦੇ ਦੋ ਦੇ ਮੇਰੇ ਯਾਦ ਆ ਗਏ।
ਅੰਮ੍ਰਿਤ, ਅਮਰ ਸਿੰਘ, ਗੁਰਦੇਵ ਕੌਰ ਤੇ ਰਕੇਸ਼ ਗੋਇਲ, ਸਰਬੰਦਾ ਸਮਹਿਤਾ ਤੇ ਰਜੇਸ਼ ਕੁਮਾਰ, ਤਲਵਿੰਦਰ ਕੌਰ ਫੇਰ ਆ ਗਏ, ਪ੍ਰੀਤਮ ਪੁਨੀਆ ਤੇ ਕਰਨ ਸਿੱਧੂ ਤੇ ਗੁਰਮੀਤ ਕੌਰ ਤੇ ਜਸਵਿੰਦਰ ਭਲੌਰ ਤੋਂ, ਸੌਰੀ ਭਲੌਰ ਤੋਂ, ਹਰਮੋਹਨ ਕੌਰ ਤੇ ਗੁਰਚਰਨ ਫਰੀਦਕੋਟ ਤੇ ਸਰਬਨ ਕੌਰ, ਸੌਰੀ ਸਵਰਨਜੀਤ ਮੋਹਾਲੀ, ਜਸਵੰਤ ਗਿੱਲ, ਮਲੋਕ ਸਿੰਘ ਤੇ ਸ਼ਿਲਪਾ ਖੰਨਾ, ਬਲਵਿੰਦਰ ਕੌਰ ਧਾਰੀਵਾਲਾ, ਜ਼ਿਲ੍ਹਾ ਗੁਰਦਾਸਪੁਰ, ਜੱਗੀ ਚਹਿਲ ਛਾਬੜਾ ਦੁਬਾਰੇ ਆ ਗਿਆ। It's hair style, Kulwinder Kaur ਫੇਰ ਆ ਗਿਆ, ਗੁਰਦੇਵ ਸਿੰਘ ਰਿਪੀਟ ਆ ਗਏ comment ਦੋ ਚਾਰ ਦੁਬਾਰੇ, ਜੋਬਨਜੀਤ ਮੱਲੀ, ਮੋਹਰਵਾਲ ਸਿੰਘ, ਭੋਲਾ ਗਿੱਲ ਤੇ ਡਾਕਟਰ ਸੁਖਰਾਜ ਸਿੰਘ, ਇਹ comment.
Bhola Singh ਵੀ ਸਾਨੂੰ ਬਹੁਤ ਬਹੁਤ comment ਕਰਦਾ। ਕਿਸੇ ਵੀਰ ਭਾਈ ਦਾ ਰਹਿ ਵੀ ਜਾਂਦਾ ਗਾ ਤੇ ਉਹ ਸਾਨੂੰ ਫੋਨ ਨੰਬਰ ਤੁਹਾਡੇ ਕੋਲ ਹੈਗਾ, ਆਪਣਾ ਫੋਨ ਨੰਬਰ ਤੇ ਲਿਖਾ ਦਿਆ ਕਰ, ਤੇ ਕੋਈ ਵੀ comment ਰਹਿ ਵੀ ਜਾਂਦਾ ਹੁੰਦਾ ਤੇ ਇਹ ਆਪਣੀ ਡੇਲੀ ਨਾ 10 ਵਜੇ ਆਇਆ ਕਰਨਗੇ comment, ਇਹ ਆਪਾਂ ਹੁਣ ਅਲੱਗ ਪਾਇਆ ਕਰਾਂਗੇ ਵੀਡੀਓ। ਤੁਹਾਡਾ ਧੰਨਵਾਦ, ਆਪਣਾ Charna, ਸਤਿ ਸ੍ਰੀ ਅਕਾਲ ਜੀ। ਚਲੋ ਜੀ।